ਸ਼ਾਇਦ ਕਿਸੇ ਨੇ ਸੋਚਿਆ ਨਹੀਂ ਹੋਵੇਗਾ ਕਿ ਸਾਡੇ ਪਿੰਡ ਦਾ ਇੱਕ ਯੁਵਕ ਅੱਜ ਪੂਰੇ ਵਰਲਡ ਦੇ ਵਿੱਚ ਜਿਹੜਾ ਨਾਮ ਵੀ ਰੋਸ਼ਨ ਕਰੇਗਾ।
ਪਿੰਡ ਨਾਲ ਤੇ ਪਿਆਰ ਰਹਿੰਦਾ ਹੀ ਹਮੇਸ਼ਾ ਬੰਦਾ, ਜਿੱਥੇ ਬੰਦੇ ਦਾ ਬਚਪਨ ਬੀਤਿਆ। ਪਿੰਡ ਨਾਲ ਤਾਂ ਹਮੇਸ਼ਾ ਖੁਸ਼ੀ ਹੁੰਦੀ ਜਦੋਂ ਵੀ ਪਿੰਡ ਆਉਂਦੇ ਹਾਂ, ਵਧੀਆ ਲੱਗਦਾ। ਬੰਦਾ ਜੇ ਮਿਹਨਤ ਕਰੇ ਤੇ ਕੁਛ ਵੀ ਅਚੀਵ ਕਰ ਸਕਦਾ।
ਬਹੁਤ ਮਿਹਨਤ ਕੀਤੀ, ਮੈਂ ਕਦੇ ਸੋਚਿਆ ਨਹੀਂ ਪਿਆ ਇਸ ਕਮਰੇ ਚੋਂ ਨਿਕਲ ਕੇ ਤੇ ਇਹ ਵੱਡਾ ਵੱਡਾ ਘਰ ਬਣੇਗਾ, ਕਦੀ ਨਹੀਂ ਸੋਚਿਆ, ਕਿਉਂਕਿ ਚਕਲੇ ਵੇਲਣੇ ਵੇਚਣ ਵਾਲਾ, ਪਲਾਸਟਿਕ ਦਾ ਸਮਾਨ ਵੇਚਣ, ਗਲੀ ਗਲੀ ਫਿਰਨ ਵਾਲਾ ਬੰਦਾ। ਹਾਂਜੀ, ਥਾਪੀਆਂ ਲਓ, ਚਕਲੇ ਲਓ, ਵੇਲਣੇ ਲਓ, ਪਲਾਸਟਿਕ ਦਾ ਸਮਾਨ ਲਓ।
ਮਨ ਦੇ ਵਿੱਚ ਅਗਰ ਕੁਝ ਇੱਛਾ ਹੋਵੇ ਤਾਂ ਬੰਦਾ ਹਮੇਸ਼ਾ ਹੀ ਕੋਈ ਨਾ ਕੋਈ ਸਕਸੈਸ ਜਿਹੜੀ ਹੈ ਉਹ ਉਸ ਨੂੰ ਅਚੀਵ ਕਰਦਾ ਹੈ। ਇਹ ਜ਼ਰੂਰੀ ਨਹੀਂ ਕਿ ਅਸੀਂ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਰਹੇ ਹਾਂ, ਸਰਕਾਰੀ ਸਕੂਲ 'ਚ ਪੜ੍ਹ ਕੇ ਸਾਨੂੰ ਕੁਝ ਪ੍ਰਾਪਤ ਨਹੀਂ ਹੋ ਸਕਦਾ, ਕਿਸੇ ਵੱਡੇ ਅਹੁਦੇ 'ਤੇ ਨਹੀਂ ਬੈਠ ਸਕਦੇ। ਅਜਿਹਾ ਬਿਲਕੁਲ ਇਹੀ ਮਿਸਾਲ ਜਿਹੜੀ ਹੈ ਇਸ ਦੀ ਅਸੀਂ ਗੱਲ ਕਰੀਏ ਤਾਂ ਇੱਕ ਛੋਟੇ ਜਿਹੇ ਪਿੰਡ ਤੋਂ ਉੱਠੇ ਇੱਕ ਯੁਵਕ ਨੇ, ਜੋ ਕਿ ਅੱਜ ਰਿਸਰਚ ਕਰ ਰਹੇ ਨੇ, ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਪਹੁੰਚ ਕੇ, ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ। ਗੁਰਦਾਸਪੁਰ ਦਾ ਇਹ ਪਿੰਡ ਹੈ ਔਰ ਸ਼ਾਇਦ ਕਿਸੇ ਨੇ ਸੋਚਿਆ ਨਹੀਂ ਹੋਵੇਗਾ ਕਿ ਸਾਡੇ ਪਿੰਡ ਦਾ ਇੱਕ ਯੁਵਕ ਅੱਜ ਪੂਰੇ ਵਰਲਡ ਦੇ ਵਿੱਚ ਜਿਹੜਾ ਨਾਮ ਵੀ ਰੋਸ਼ਨ ਕਰੇਗਾ। ਸੋ ਗੱਲਬਾਤ ਕਰਾਂਗੇ ਉਸ ਯੁਵਕ ਦੇ ਨਾਲ ਔਰ ਜਾਣਾਂਗੇ ਕਿ ਕੀ ਇਸ ਚੀਜ਼ ਦੇ ਵਿੱਚ ਉਪਲਬਧੀ ਇਹਨਾਂ ਦੀ ਰਹੀ ਹੈ। ਅੱਜ ਪੂਰੇ ਪਿੰਡ ਨੂੰ ਇਹਨਾਂ ਦੇ ਉੱਪਰ ਮਾਣ ਹੈ, ਪੂਰੇ ਪਰਿਵਾਰ ਨੂੰ ਮਾਣ ਹੈ ਔਰ ਇਹ ਗੱਲ ਬਿਲਕੁਲ ਹੀ ਝੂਠ ਸਾਬਿਤ ਕਰ ਦਿਖਾਈ ਹੈ ਕਿ ਜਿਹੜੇ ਲੋਕ ਇਹ ਸੋਚਦੇ ਨੇ ਕਿ ਸਰਕਾਰੀ ਸਕੂਲ ਦੇ ਵਿੱਚ ਅਸੀਂ ਪੜ੍ਹ ਰਹੇ ਹਾਂ ਤੇ ਕੁਝ ਅਸੀਂ ਬਣ ਨਹੀਂ ਸਕਦੇ। ਸੋ ਪਹਿਲੇ ਸਭ ਤੋਂ ਮੁਲਾਕਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ Daily Post Punjab Haryana Himachal.
ਧੰਨਵਾਦ ਜੀ ਤੁਹਾਡਾ।
ਸੋ ਸਭ ਤੋਂ ਪਹਿਲੇ ਅਸੀਂ ਆਪਣੇ ਦਰਸ਼ਕਾਂ ਨੂੰ ਖਾਸ ਤੌਰ ਤੇ ਇਹ ਚੀਜ਼ ਦੱਸਣਾ ਚਾਹਾਂਗੇ ਕਿ ਤੁਸੀਂ ਅੱਜ ਜਿਸ ਮੁਕਾਮ ਤੇ ਪਹੁੰਚੇ ਹੋ, ਉਹ ਮੁਕਾਮ ਕੀ ਹੈ ਔਰ ਕਿਸ ਪ੍ਰੋਫੈਸ਼ਨ ਦੇ ਵਿੱਚ ਤੁਸੀਂ ਇਸ ਟਾਈਮ ਹੋ ਔਰ ਬੱਚਿਆਂ ਲਈ ਕੀ ਤੁਹਾਡੀ ਐਗਜ਼ਾਮਪਲ ਹੈ, ਉਹ ਚੀਜ਼ ਅਸੀਂ ਜਾਣਨਾ ਚਾਹਾਂਗੇ।
ਮੈਂ ਐਕਚੁਅਲੀ ਪ੍ਰੈਜ਼ੈਂਟਲੀ ਮੈਂ ਐਜ਼ ਏ ਰਿਸਰਚਰ ਕੰਮ ਕਰਦਾ ਪਿਆ ਇੰਟਰਨੈਸ਼ਨਲ ਇੰਸਟੀਚਿਊਟ ਆਇਰਲੈਂਡ 'ਚ। ਉੱਥੇ ਮੇਰਾ ਐਜ਼ ਏ ਰਿਸਰਚਰ ਪੋਜੀਸ਼ਨ ਹੈ ਅਤੇ ਉੱਥੇ ਮੈਂ ਐਜ਼ ਏ ਸਾਇੰਟਿਸਟ ਕੰਮ ਕਰਦਾ ਪਿਆ। ਅਤੇ ਮੇਰਾ ਸ਼ੁਰੂ ਤੋਂ ਸਕੂਲਿੰਗ ਜਿਹੜਾ ਪਿੰਡ ਦੇ ਮਿਡਲ ਸਕੂਲ ਤੋਂ, ਪ੍ਰਾਇਮਰੀ ਸਕੂਲ ਤੋਂ ਹੁੰਦਾ ਹੋਇਆ, ਮੈਂ Government Model Senior Secondary School Boys ਤੋਂ ਮੈਂ ਟੈਂਥ ਐਂਡ ਪਲੱਸ ਟੂ ਕੀਤੀ ਹੈ। ਉਸ ਤੋਂ ਬਾਅਦ ਗੌਰਮੈਂਟ ਕਾਲਜ ਗੁਰਦਾਸਪੁਰ ਤੋਂ ਮੈਂ ਆਪਣਾ ਗ੍ਰੈਜੂਏਸ਼ਨ ਕੀਤਾ ਬੀ ਐਸ ਸੀ ਨੋਨ ਮੈਡੀਕਲ। ਫਿਰ ਮੈਂ ਐਮ ਐਸ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕੀਤੀ ਹੈ in nano science and nano technology. ਉਸ ਤੋਂ ਬਾਅਦ ਮੈਂ ਪੀ ਐਚ ਡੀ ਲਈ ਦਿੱਲੀ ਗਿਆ, ਨੈਸ਼ਨਲ ਫਿਜ਼ੀਕਲ ਲੈਬੋਰਟਰੀ ਤੋਂ ਮੈਂ ਪੀ ਐਚ ਡੀ ਇਨ ਫਿਜ਼ਿਕਸ ਕੀਤੀ ਹੈ। ਉਸ ਤੋਂ ਬਾਅਦ ਮੈਂ ਡਿਫਰੈਂਟ ਕੰਟਰੀ 'ਚ ਐਜ਼ ਏ ਰਿਸਰਚਰ ਕੰਮ ਕੀਤਾ, ਜਿਹਦੇ ਵਿੱਚ ਪਹਿਲੀ ਕੰਟਰੀ ਸਾਊਥ ਕੋਰੀਆ ਹੈ, ਫਿਰ ਯੂ ਐਸ ਏ ਹੈ, ਫਿਰ ਕੈਨੇਡਾ ਅਤੇ ਇਸ ਟਾਈਮ ਆਇਰਲੈਂਡ 'ਚ ਕੰਮ ਕਰਦਾ।
ਸੋ ਇਹ ਜਿੰਨੀਆਂ ਇਹਨਾਂ ਨੇ ਜਿਹੜੀ ਸਟੱਡੀਜ਼ ਦੀ ਗੱਲ ਕੀਤੀ ਹੈ, ਅਸੀਂ ਹੁਣ ਇਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਜਿਸ ਸ਼ਖਸ ਦੇ ਨਾਲ ਗੱਲ ਕਰ ਰਹੇ ਹਾਂ, ਇਹ ਨੌਜਵਾਨ ਅੱਜ ਸਾਇੰਟਿਸਟ ਜਿਹੜੇ ਬਣ ਚੁੱਕੇ ਨੇ, ਰਿਸਰਚ ਕਰ ਰਹੇ ਨੇ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ। ਫਿਲਹਾਲ ਜਿਹੜੀਆਂ ਇਹਨਾਂ ਨੇ ਡਿਗਰੀਜ਼ ਦੀ ਗੱਲ ਕੀਤੀ ਹੈ, ਸ਼ਾਇਦ ਸਾਨੂੰ ਲਿਖਣ ਦੇ ਵਿੱਚ ਕਿਸੇ ਵੇਲੇ ਬੱਚੇ ਸੋਚਦੇ ਹੋਣਗੇ ਕਿ ਇੰਨਾ ਅਸੀਂ ਪੜ੍ਹ ਲਿਖ ਕੇ, ਕਿਉਂਕਿ ਅਕਸਰ ਜਿਹੜੇ ਬੱਚੇ ਨੇ, ਨੌਜਵਾਨ ਨੇ, ਵਿਦੇਸ਼ ਦਾ ਰੁਖ ਕਰ ਰਹੇ ਨੇ।
ਪਰ ਇਹ ਗੱਲ ਉਦੋਂ ਵੀ ਝੂਠੀ ਪੈ ਜਾਂਦੀ ਹੈ ਕਿ ਜ਼ਰੂਰੀ ਨਹੀਂ ਹੈ ਕਿ ਤੁਸੀਂ ਪਲੱਸ ਟੂ ਕਰਕੇ, ਆਈਲੈਟਸ ਕਰਕੇ ਵਿਦੇਸ਼ ਦਾ ਹੀ ਰੁਖ ਕਰਨਾ, ਇੱਥੇ ਰਹਿ ਕੇ ਵੀ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਪਵਨ ਜੀ, ਅਸੀਂ ਹੁਣ ਇਸ ਚੀਜ਼ ਤੋਂ ਪਹਿਲੇ ਤੁਹਾਨੂੰ ਮੁਬਾਰਕ ਮੁਬਾਰਕਬਾਦ ਦਿੰਦੇ ਹਾਂ ਕਿ ਤੁਸੀਂ ਸਾਇੰਟਿਸਟ ਬਣ ਚੁੱਕੇ। ਇੱਕ ਛੋਟੇ ਜਿਹੇ ਇੰਡੋ ਪਾਕ ਬਾਰਡਰ ਦਾ ਇਹ ਸਰਹੱਦੀ ਇਲਾਕਾ, ਔਰ ਖਾਸ ਤੌਰ ਤੇ ਅਸੀਂ ਗੱਲ ਕਰੀਏ ਪਿੰਡ ਦੀ, ਤਾਂ ਅੱਜ ਪਿੰਡ 'ਚ ਪਹੁੰਚ ਕੇ ਕਿਸ ਤਰ੍ਹਾਂ ਦਾ ਤੁਹਾਨੂੰ ਮਾਣ ਮਹਿਸੂਸ ਹੋ ਰਿਹਾ?
ਜੀ, ਪਿੰਡ ਨਾਲ ਤੇ ਪਿਆਰ ਰਹਿੰਦਾ ਹੀ ਹਮੇਸ਼ਾ ਬੰਦਾ, ਜਿੱਥੇ ਬੰਦੇ ਦਾ ਬਚਪਨ ਬੀਤਿਆ। ਪਿੰਡ ਨਾਲ ਤਾਂ ਹਮੇਸ਼ਾ ਖੁਸ਼ੀ ਹੁੰਦੀ ਜਦੋਂ ਵੀ ਪਿੰਡ ਆਉਂਦੇ ਹਾਂ, ਵਧੀਆ ਲੱਗਦਾ ਆਪਣੇ ਲੋਕਾਂ ਨਾਲ ਮਿਲ ਕੇ, ਸਾਰਿਆਂ ਨਾਲ, ਤੇ ਵਧੀਆ ਲੱਗਦਾ ਪਿੰਡ ਹਮੇਸ਼ਾ ਹੀ। ਇਹ ਲੱਗਦਾ ਕਿ ਲਾਈਕ ਬੰਦਾ ਜੇ ਮਿਹਨਤ ਕਰੇ ਤੇ ਕੁਛ ਵੀ ਅਚੀਵ ਕਰ ਸਕਦਾ। ਇਸ ਕਰਕੇ ਬੰਦੇ ਨੂੰ ਹਮੇਸ਼ਾ ਕੋਈ ਬਹਾਨਾ ਨਹੀਂ ਬਣਾਉਣਾ ਚਾਹੀਦਾ ਕਿ ਸਰਕਾਰੀ ਸਕੂਲ ਹੈ ਜਾਂ ਫੈਸਿਲਿਟੀ ਨਹੀਂ ਹੈਗੀ ਜਾਂ ਕੁਛ ਵੀ ਹੈ। ਹਮੇਸ਼ਾ ਬੰਦੇ ਨੂੰ ਆਪਣੇ ਲਾਈਕ ਗੋਲ 'ਤੇ ਫੋਕਸ ਕਰਕੇ ਉਹਨੂੰ ਪ੍ਰਾਪਤ ਕਰਨ ਲਈ ਮਿਹਨਤ ਕਰਨੀ ਚਾਹੀਦੀ ਹੈ। ਥੋੜ੍ਹਾ ਡਿਲੇ ਹੋ ਸਕਦਾ, ਪਰ ਜ਼ਰੂਰ ਮਿਲੇਗੀ ਤੁਹਾਨੂੰ ਸਕਸੈਸ।
ਸੋ ਥੋੜਾ ਫੈਮਿਲੀ ਬੈਕਗ੍ਰਾਉਂਡ ਦੀ ਅਸੀਂ ਗੱਲ ਕਰ ਲੈਂਦੇ ਹਾਂ, ਕਿਉਂਕਿ ਅਕਸਰ ਇਹ ਹੁੰਦਾ ਕਿ ਜਿਸ ਮੁਕਾਮ ਤੇ ਤੁਸੀਂ ਹੋ, ਬਹੁਤ ਸਾਰੇ ਪੈਸਿਆਂ ਦੀ ਵੀ ਜ਼ਰੂਰਤ ਹੁੰਦੀ ਹੈ ਜਾਂ ਸਟੱਡੀਜ਼ ਤੁਸੀਂ ਹਾਇਰ ਕਰਦੇ ਹੋ ਜਦੋਂ, ਫੈਮਿਲੀ ਬੈਕਗ੍ਰਾਉਂਡ ਕੀ ਹੈ, ਉਸ ਬਾਰੇ ਥੋੜਾ ਜਿਹਾ ਦੱਸੋ।
ਜੀ, ਮੈਂ ਫੈਮਿਲੀ ਬੈਕਗਰਾਉਂਡ ਲਾਈਕ ਮੇਰੇ ਪਿਤਾ ਜੀ ਜਿਹੜੇ ਫੇਰੀ ਦਾ ਕੰਮ ਕਰਦੇ ਸੀ ਜਦੋਂ ਮੈਂ ਪੜ੍ਹਦਾ ਸੀ, ਤੇ ਉਹਨਾਂ ਨੇ ਸਕੂਲਿੰਗ ਉਹਦੇ ਨਾਲ ਹੀ ਕਰਾਈ ਜਾਂ ਗ੍ਰੈਜੂਏਸ਼ਨ ਤੱਕ ਪੜ੍ਹਾਈ ਮੈਂ ਖੁਦ ਹੀ ਉਹਦੇ ਨਾਲ ਕੋਈ ਇਨਕਮ 'ਤੇ ਕੀਤੀ, ਜੋ ਫਾਈਵ ਥਾਊਸੈਂਡ ਸਿਕਸ ਥਾਊਸੈਂਡ ਆਲਮੋਸਟ ਰਹਿੰਦਾ ਸੀ। ਉਸ ਤੋਂ ਬਾਅਦ ਮੈਂ ਲਾਈਕ ਫਿਰ ਡੈਡੀ ਜੀ ਨੇ ਫਿਰ ਜੋ ਰੈੱਡ ਕ੍ਰੋਸ 'ਤੇ ਕੰਮ ਕਰਦੇ ਸੀ, ਬਹੁਤ ਵਾਰ ਉਹਨਾਂ ਨੇ ਖੂਨਦਾਨ ਦਿੱਤਾ, ਆਲਮੋਸਟ ਫੋਰਟੀ ਪਲੱਸ ਵਾਰ ਉਹਨਾਂ ਨੇ ਖੂਨਦਾਨ ਕੀ ਦਿੱਤਾ। ਇਸ ਕਰਕੇ ਡਾਕਟਰ ਪੰਨੂ ਜੀ ਇੱਥੇ ਉਹਨਾਂ ਨੂੰ ਜਾਣਦੇ ਰੈੱਡ ਕ੍ਰੋਸ ਵਾਲੇ। ਫਿਰ ਜਦੋਂ ਮੈਂ ਐਮ ਐਸ ਸੀ ਦੀ ਐਡਮਿਸ਼ਨ ਲਈ, ਉਹਨਾਂ ਨੇ ਫਿਰ ਕਿਹਾ ਕਿ ਤਰ੍ਹਾਂ ਪੈਸੇ ਦੀ ਕਮੀ ਹੋ ਗਈ, ਤਾਂ ਉਹਨਾਂ ਨੇ ਡਾਕਟਰ ਪੰਨੂ ਨਾਲ ਅਪਰੋਚ ਕੀਤਾ। ਫਿਰ ਉਹਨਾਂ ਨੇ ਗੱਲ ਡਿਸਕਸ ਕੀਤੀ ਕਿ ਪੈਸੇ ਇਕੱਠੇ ਕਰਨੇ ਆ ਪੜ੍ਹਾਉਣ ਲਈ ਬੱਚੇ ਨੂੰ, ਤੇ ਇਹਦੇ ਵਿੱਚ red cross, doctor Pannu, professor Khanna ਜੀ, ਡਾਲਾ ਸਾਹਿਬ, ਰਮਨ ਬਹਿਲ ਸਾਹਿਬ, ਇਹਨਾਂ ਸਾਰਿਆਂ ਨੇ ਥੋੜ੍ਹਾ ਬਹੁਤ ਹੈਲਪ ਕੀਤਾ ਅਤੇ ਮੇਰੀ ਪਹਿਲੀ ਐਡਮਿਸ਼ਨ ਕਰਵਾਈ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਮੈਂ ਉੱਥੇ ਆਪਣਾ ਇਨਕਮ ਦਾ ਸੋਰਸ ਵੀ ਲੱਭਿਆ ਡਿਊਰਿੰਗ ਐਮ ਐਸ ਸੀ, ਅਤੇ ਆਪਣਾ ਫਿਰ ਖਰਚਾ ਕਰਨ ਦੀ ਕੋਸ਼ਿਸ਼ ਵੀ ਕੀਤੀ। ਅਤੇ ਉਹ ਤੋਂ ਬਾਅਦ ਪੀ ਐਚ ਡੀ 'ਚ ਮੈਨੂੰ ਸਟਾਈਪੈਂਡ ਮਿਲਦਾ ਰਿਹਾ, ਜੋ ਵੀ ਫੈਲੋਸ਼ਿਪ ਸੀ ਪੀ ਐਚ ਡੀ ਦੀ। ਫਿਰ ਉਸ ਤੋਂ ਬਾਅਦ ਫਿਰ ਅੱਗੇ ਨੈਕਸਟ ਪੋਜੀਸ਼ਨ ਸਾਰੀ ਐਜ ਏ ਜੋਬ ਹੀ।
ਕਿ ਫੈਮਿਲੀ 'ਚ ਤੁਹਾਡੇ ਕੋਈ ਸ਼ਖਸ ਸੀਗਾ ਜਿਹੜਾ ਇੰਨਾ ਪੜ੍ਹਿਆ ਲਿਖਿਆ ਸੀ ਅੱਜ ਤੱਕ, ਜਾਂ ਕਿਸੇ ਨੇ ਗ੍ਰੈਜੂਏਸ਼ਨ ਵੀ ਕੀਤੀ ਹੋਵੇ?
ਨਹੀਂ, ਸ਼ਾਇਦ ਮੈਂ ਪਹਿਲਾਂ ਜਿਹਨੇ ਪਲੱਸ ਟੂ ਕੀਤੀ ਸੀ। ਫਿਲਹਾਲ ਉਹ ਮੇਰੇ ਤੋਂ ਬਾਅਦ ਤੇ ਸ਼ਾਇਦ ਆਲਮੋਸਟ ਸਾਰੇ ਬੱਚੇ ਗ੍ਰੈਜੂਏਸ਼ਨ ਕਰਦੇ ਆ ਮਿਨੀਮਮ, ਬਟ ਮੈਂ ਪਹਿਲਾਂ ਜਿਹਨੇ ਪਲੱਸ ਟੂ ਕੀਤੀ ਅਤੇ ਪੀ ਐਚ ਡੀ ਵੀ ਮੈਂ ਫਸਟ ਈਅਰ ਯਾਨੀ ਫੈਮਿਲੀ 'ਚ ਕੀਤੀ ਹੈ।
ਸੋ ਖਾਸ ਤੌਰ ਤੇ ਅ, ਤੁਸੀਂ ਹੁਣ ਦੱਸ ਰਹੇ ਹੋ ਕਿ ਤੁਸੀਂ ਰਿਸਰਚ ਕਰ ਰਹੇ ਹੋ, ਔਰ ਕਿਸ ਚੀਜ਼ ਦੇ ਉੱਪਰ ਤੁਸੀਂ ਮੇਨ ਫੋਕਸ ਕੀਤਾ? ਰਿਸਰਚ ਦੀ ਅਸੀਂ ਗੱਲ ਕਰ ਲਈਏ, ਤੁਸੀਂ ਡਿਫਰੈਂਟ ਕੰਟਰੀਜ਼ ਦੇ ਵਿੱਚ ਕਿਹੜੇ-ਕਿਹੜੇ ਸਾਇੰਟਿਸਟ ਦੇ ਨਾਲ ਇਸ ਸਮੇਂ ਜਿਹੜੇ ਉੱਥੇ ਕੰਮ ਕਰ ਚੁੱਕੇ ਹੋ?
ਜੀ, ਮੈਂ ਡਿਫਰੈਂਟ ਪ੍ਰੋਫੈਸਰਸ ਨਾਲ ਕੰਮ ਕੀਤਾ ਐਜ਼ ਏ ਯੂਨੀਵਰਸਿਟੀ 'ਚ। ਇਹਦੇ ਵਿੱਚ ਮੈਂ ਪਹਿਲਾਂ ਨੈਸ਼ਨਲ ਫਿਜ਼ੀਕਲ ਲੈਬੋਰਟਰੀ ਨਿਊ ਦਿੱਲੀ, ਉਹ 'ਚ ਮੈਂ ਕੰਮ ਕੀਤਾ, ਡਾਕਟਰ ਵਿਪਿਨ ਕੁਮਾਰ ਗੁਪਤਾ ਪ੍ਰਿੰਸੀਪਲ ਸਾਇੰਟਿਸਟ ਨੇ ਉਹ ਦਿੱਲੀ 'ਚ। ਉਸ ਤੋਂ ਪਹਿਲਾਂ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੰਮ ਕੀਤਾ, ਪ੍ਰੋਫੈਸਰ ਸਤਨਾਮ ਸਿੰਘ ਸੇਖੋਂ ਸੀ, ਉਹ ਇਸ ਟਾਈਮ ਰਿਟਾਇਰ ਹੋ ਗਏ ਨੇ। ਉਸ ਤੋਂ ਬਾਅਦ ਮੈਂ ਸਾਊਥ ਕੋਰੀਆ 'ਚ ਕੰਮ ਕੀਤਾ, ਪ੍ਰੋਫੈਸਰ ਚੁਲਮਿਲ ਪਾਰਕ, ਉੱਥੋਂ ਦੇ ਡੀਨ ਵੀ ਹੈਗੇ ਯੋਨਸੇ ਯੂਨੀਵਰਸਿਟੀ ਦੇ। ਉਸ ਤੋਂ ਬਾਅਦ ਪ੍ਰੋਫੈਸਰ ਫੈਡਰੀਕੋ ਰੋਜ਼ੀ ਕੈਨੇਡਾ 'ਤੇ, ਜਿਹਨਾਂ ਦਾ ਮੈਂ ਕੰਮ ਕੀਤਾ। ਤੇ ਰੀਸੈਂਟਲੀ ਮੈਂ ਇੱਕ ਇਟਾਲੀਅਨ ਸਾਇੰਟਿਸਟ ਨਾਲ ਕੰਮ ਕਰਦਾ ਪਿਆ, ਜਿਹਦਾ ਨਾਂ ਲਾਈਕ ਡੈਨੀਲਾ ਹੈ।
ਸੋ ਖਾਸ ਤੌਰ ਤੇ ਗੱਲ ਹੋਵੇ ਤਾਂ ਅ, ਗੱਲ ਕਰ ਲਈਏ ਤਾਂ ਇੰਡੀਆ ਦਾ ਨਾਮ ਜਦੋਂ ਤੁਸੀਂ ਬਾਹਰ ਜਾ ਕੇ ਵੀ ਰੋਸ਼ਨ ਕਰਦੇ ਹੋ, ਕਿੰਨੀ ਕੁ ਮਨ ਨੂੰ ਖੁਸ਼ੀ ਮਿਲਦੀ ਹੈ? ਕਿਉਂਕਿ ਬਹੁਤ ਸਾਰੇ ਘੱਟ ਗਿਣਤੀ ਦੇ ਯੁਵਕ ਹੁੰਦੇ ਆ ਕਿ ਜਿਹੜੇ ਇਸ ਮੁਕਾਮ ਤੱਕ ਪਹੁੰਚ ਪਾਉਂਦੇ ਆ, ਔਰ ਖਾਸ ਤੌਰ ਤੇ ਉਹਨਾਂ ਯੁਵਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਅੱਜ ਆਫਟਰ ਪਲੱਸ ਟੂ ਬਾਹਰ ਦਾ ਰੁਖ ਕਰ ਰਹੇ ਨੇ, ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਇੱਥੇ ਨਾ ਕੁਝ ਕਰਦੇ ਹੋਏ?
ਮੈਂ ਤੇ ਬਸ ਇੰਨਾ ਕਹਾਂਗਾ, ਜੇ ਵਿਦੇਸ਼ ਜਾਣਾ ਹੈ ਤੁਸੀਂ ਤਾਂ ਪ੍ਰੋਪਰ ਚੈਨਲ ਦੇ ਥਰੂ ਜਾਓ। ਜੇ ਤੁਸੀਂ ਪ੍ਰੋਪਰ ਪੜ੍ਹਾਈ ਕਰਕੇ ਜਾਓਗੇ ਤਾਂ ਤੁਹਾਡਾ ਕੋਈ ਪੈਸਾ ਵੀ ਨਹੀਂ ਲੱਗਣਾ, ਤੁਹਾਡੇ ਫੈਲੋਸ਼ਿਪ ਵੀ ਮਿਲ ਜਾਏਗੀ, ਖਰਚਾ ਵੀ ਨਹੀਂ ਆਉਣਾ ਤੇ ਤੁਸੀਂ ਬਾਹਰ ਵੀ ਜਾ ਸਕਦੇ ਹੋ। ਬਸ ਪ੍ਰੋਪਰ ਚੈਨਲ ਦੇ ਥਰੂ ਜਾਓ। ਜੇ ਪੜ੍ਹਾਈ 'ਚ ਹੀ ਜਾਣਾ ਤਾਂ ਫਿਰ ਵਧੀਆ ਕੋਰਸਿਸ ਜਾਓ ਤੇ ਕਿ ਉੱਥੇ ਜਾ ਕੇ ਤੁਸੀਂ ਪ੍ਰੋਪਰ ਜੋਬ ਕਰੋ, ਨਾ ਕਿ ਲੇਬਰ ਕੰਮ ਕਰੋ ਜਾ ਕੇ।
ਸੋ ਅ, ਹੁਣ ਘਰ ਪਹੁੰਚ ਕੇ ਤੁਹਾਨੂੰ ਮਾਣ ਮਹਿਸੂਸ ਹੁੰਦਾ, ਪਿੰਡ ਦੇ ਲੋਕ ਖੁਸ਼ ਹੁੰਦੇ ਨੇ। ਫੈਮਿਲੀ ਦੀ ਹੋਰ ਤੁਹਾਡੀ ਅਸੀਂ ਗੱਲ ਕਰ ਲਿਆ ਤਾਂ ਮੈਰਿਜ ਹੋ ਚੁੱਕੀ ਹੈ?
ਜੀ, ਮੇਰੀ ਮੈਰਿਜ ਹੋ ਗਈ ਹੈ। ਮੇਰੀ ਮੈਰਿਜ ਲਖਨਊ 'ਚ ਹੋਈ ਹੈ ਤੇ ਮੇਰੀ ਵਾਈਫ ਵੀ ਪੀ ਐਚ ਡੀ ਹੈ ਲਖਨਊ ਯੂਨੀਵਰਸਿਟੀ ਤੋਂ, ਉਹਦਾ ਪੀ ਐਚ ਡੀ ਹਿੰਦੀ ਲਿਟਰੇਚਰ ਤੋਂ, ਉਹ ਵੀ ਮੇਰੇ ਨਾਲ ਉੱਥੇ ਜੋਬ ਕਰਦੇ ਆ।
ਜੀ। ਸੋ ਦੇਖੋ, ਬੜਾ ਮਾਣ ਮਹਿਸੂਸ ਹੁੰਦਾ ਅੱਜ ਇੱਕ ਯੁਵਕ ਸਾਇੰਟਿਸਟ ਬਣ ਕੇ ਪਿੰਡ ਦੇ ਵਿੱਚ ਪਹੁੰਚੇ ਨੇ। ਪਿੰਡ ਹੱਲਾ, ਜੋ ਕਿ ਗੁਰਦਾਸਪੁਰ ਇੰਡੋ ਪਾਕ ਬਾਰਡਰ ਦੀ ਅਸੀਂ ਗੱਲ ਕਰ ਲੈਣੇ ਤਾਂ ਸਰਹੱਦੀ ਏਰੀਆ। ਸੋ ਜ਼ਿਆਦਾ ਮਾਣ ਮਹਿਸੂਸ ਹੁੰਦਾ ਕਿ ਜਦੋਂ ਪਰਿਵਾਰਿਕ ਮੈਂਬਰ ਵੀ ਖਾਸ ਤੌਰ ਤੇ ਜਦੋਂ ਅਜਿਹਾ ਮੁਕਾਮ ਬੱਚੇ ਹਾਸਲ ਕਰਦੇ ਨੇ ਤਾਂ ਕਿੰਨੀ ਮਨਾਂ ਦੇ ਵਿੱਚ ਖੁਸ਼ੀ ਹੁੰਦੀ ਹੈ। ਸੋ ਸਾਡੇ ਨਾਲ ਇੱਥੇ ਮੈਂਬਰ, ਪਰਿਵਾਰਿਕ ਮੈਂਬਰ ਵੀ ਮੌਜੂਦ ਨੇ। ਜੀ ਸਰ, ਸਭ ਤੋਂ ਪਹਿਲੇ ਤੁਹਾਡਾ ਸ਼ੁਭ ਨਾਮ ਔਰ ਕਿੰਨਾ ਕੁ ਜਿਹੜਾ ਮਾਣ ਮਹਿਸੂਸ ਹੁੰਦਾ ਹੈ ਜਦੋਂ ਬੱਚਾ ਇਸ ਮੁਕਾਮ ਤੇ ਪਹੁੰਚ ਕੇ ਘਰ ਜਦੋਂ ਆਇਆ?
ਮੇਰਾ ਨਾਮ ਯੁੱਧਵੀਰ ਸਿੰਘ ਹੈ। ਮੈਂ ਸ਼ੌਰਿਆ ਚੱਕਰ ਅਵਾਰਡੀ ਹਾਂ। ਇਹ ਪਵਨ, ਡਾਕਟਰ ਪਵਨ ਜੀ ਸਾਡੇ ਭਤੀਜੇ ਆ ਔਰ ਇੰਨਾ ਕੁ ਖੁਸ਼ੀ ਆ ਕਿ ਇਸ ਵੇਲੇ ਵਰਲਡ ਲੈਵਲ ਦੇ ਉੱਤੇ ਪਿੰਡ ਸਾਡੇ ਹੱਲੇ ਦਾ ਤੇ ਗਰੀਬ ਕਮਿਊਨਿਟੀ ਦਾ ਨਾਂ ਉੱਚਾ ਕੀਤਾ ਡਾਕਟਰ ਪਵਨ ਜੀ ਨੇ। ਤਾਂ ਬੜੀ ਖੁਸ਼ੀ ਆ ਮਨ ਨੂੰ ਕਿ ਚਲੋ ਸਾਡੇ ਪਰਿਵਾਰ ਜਿਹੜੇ ਕਿ ਕਦੀ ਕਿਸੇ ਲਿਖਣ ਪੂੰਝਣ ਚ ਵੀ ਨਹੀਂ ਸੀ ਹੈਗੇ, ਅੱਜ ਗਰੀਬੀ ਹਾਲਤ ਤੋਂ ਉੱਠ ਕੇ ਤੇ ਵਰਲਡ ਲੈਵਲ ਦੇ ਉੱਤੇ ਅਚੀਵਮੈਂਟ ਕੀਤੀ ਹੈ। ਬਹੁਤ ਬਹੁਤ ਡਾਕਟਰ ਨੂੰ, ਪਵਨ ਜੀ ਨੂੰ ਵਧਾਈਆਂ ਵੀ ਨੇ ਸਾਡੇ ਸਾਰੇ ਪਿੰਡ ਵੱਲੋਂ ਔਰ ਸਾਡੇ ਪਿੰਡ ਨੂੰ ਮਾਣ ਹੈ ਕਿ ਇੱਥੇ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਕਿਰਪਾ ਹੀ ਹੈ ਕਿ ਵਾਸਤਵ ਜੀ ਸਾਡੇ ਪਿੰਡ ਚੋਂ ਹੋਏ ਆ, ਉਹ ਵੀ ਸਾਡਾ ਭਤੀਜਾ ਹੀ, ਭਣੇਵਾਂ ਹੀ ਸੀ। ਉਹਨਾਂ ਵੀ ਵਰਲਡ ਲੈਵਲ ਦੇ ਉੱਤੇ ਸਿੰਗਿੰਗ ਕੀਤੀ ਹੈ। ਦੂਸਰਾ ਡਾਕਟਰ ਪਵਨ ਜੀ ਹੈ, ਇਹ ਤੇ ਹੁਣ ਆਏ ਨੇ ਪਿੰਡ ਦੇ ਵਿੱਚ, ਵੇਰੀਅਸ ਕੰਟਰੀ ਦੇ ਵਿੱਚ ਇਹਨਾਂ ਨੇ ਸਾਇੰਟਿਸਟ ਦਾ ਕੰਮ ਕੀਤਾ ਔਰ ਹੁਣ ਅੱਜ ਪਿੰਡ ਚ ਆਏ ਆ ਤੇ ਸਾਰਿਆਂ ਨੂੰ ਖੁਸ਼ੀ ਹੈ, ਸਾਰੇ ਪਿੰਡ ਨੂੰ ਬੜਾ ਮਾਣ ਹੈ। ਇੱਕ ਗਰੀਬ ਪਰਿਵਾਰ ਵਿੱਚੋਂ ਉੱਠ ਕੇ ਤੇ ਅੱਜ ਤੁਹਾਡੇ ਚੈਨਲ ਜਿਹੜੇ ਆਏ ਆ ਪਿੰਡ ਦੇ ਵਿੱਚ, ਉਹਦੇ ਘਰ ਦੇ ਵਿੱਚ ਆ ਕੇ ਉਹਨਾਂ ਦੀ ਇੰਟਰਵਿਊ ਕਰ ਰਹੇ ਆ, ਬੜੀ ਖੁਸ਼ੀ ਦੀ ਗੱਲ ਆ ਔਰ ਸਾਰਿਆਂ ਨੂੰ ਵਧਾਈ ਇਸ ਗੱਲ ਦੀ।
ਸੋ ਇਹ ਤੁਸੀਂ ਦੇਖੋ ਕਿ ਇਹ ਤਸਵੀਰ ਉਦੋਂ ਹੁੰਦੀ ਹੈ ਕਿ ਜਦੋਂ ਪਿੰਡ ਦੇ ਹੀ ਨੌਜਵਾਨ ਅਕਸਰ ਅਜਿਹਾ ਮੁਕਾਮ ਹਾਸਿਲ ਕਰਦੇ ਨੇ। ਸੋ ਅੱਜ ਕਿੰਨੇ ਕੁ ਮਨ ਦੇ ਵਿੱਚ ਖੁਸ਼ੀ ਹੈ ਇਸ ਚੀਜ਼
ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਮੈਂ ਵਿਜੇ ਬੱਦਨ, ਅ, ਪੰਜਾਬੀ ਸਿੰਗਰ, ਰਾਈਟਰ। ਤੋਂ ਇਹ ਮੇਰੇ ਪਵਨ ਜੀ ਭਤੀਜਾ ਨੇ, ਤੋਂ ਬੜੀ ਖੁਸ਼ੀ ਵਾਲੀ ਗੱਲ ਹੈ ਜੀ। ਔਰ ਸਭ ਤੋਂ ਵੱਡਾ ਜਿਹੜੀ ਮੈਂ ਦੇਖੋ, ਸਾਡੇ ਕੋਲ ਤਾਂ ਉਹ ਪੈਮਾਨਾ ਨਹੀਂ ਹੈ ਜਾਂ ਮੀਟਰ ਨਹੀਂ ਹੈ ਤੇ ਖੁਸ਼ੀ ਵਾਲਾ, ਅਤੇ ਸਾਰੇ ਪਰਿਵਾਰ ਨੂੰ ਖੁਸ਼ੀ ਹੈ, ਪਿੰਡ ਨੂੰ ਵੀ ਖੁਸ਼ੀ ਹੈ, ਜਿੰਨੇ ਰਿਸ਼ਤੇਦਾਰ ਹੈ ਸਾਡੇ ਸਮਾਜ ਦੇ ਮਹਾਸਭਾ ਬਰਾਦਰੀ ਨਾਲ ਆਪਾਂ ਸੰਬੰਧ ਰੱਖਦੇ ਹਾਂ ਔਰ ਸਾਰਿਆਂ ਦੇ ਕੱਲ੍ਹ ਦੇ ਫੋਨ ਆ ਰਹੇ ਨੇ ਪੂਰੀ। ਮੈਂ ਧੰਨਵਾਦ ਕਰਦਾ ਤੁਹਾਡਾ ਵੀ ਅਤੇ ਸਾਰੀ ਪ੍ਰੈਸ ਦਾ ਵੀ, ਮੀਡੀਆ ਦਾ, ਜਿਨ੍ਹਾਂ ਨੇ ਕਵਰੇਜ ਕੀਤੀ ਹੈ, ਦੇਸ਼ ਵਿਦੇਸ਼ਾਂ ਵਿੱਚ ਪਹੁੰਚਾਇਆ। ਤੋ ਮੈਂ ਬੇਨਤੀ ਇਹ ਕਰਾਂਗਾ, ਖਾਸ ਕਰਕੇ ਜਿੰਨੇ ਵੀ ਸਾਡੇ ਗਰੀਬ ਪਰਿਵਾਰ ਨੇ ਜਾਂ ਜਿਹੜੇ ਮਿਹਨਤ ਕਰਨ ਵਾਲੇ ਬੱਚੇ ਨੇ, ਤੇ ਉਹਨਾਂ ਦੀ ਹੈਲਪ ਕੀਤੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਮਿਹਨਤ ਕਰਨ ਵਾਲਾ ਬੱਚਾ ਉਹ ਕੋਈ ਆਰਥਿਕ ਤੌਰ 'ਤੇ ਨਾ ਕੋਈ ਸਹਾਇਤਾ ਮਿਲਣ ਕਰਕੇ ਰਹਿ ਜਾਂਦਾ, ਕਿਸੇ ਵੀ ਤਰ੍ਹਾਂ ਦਾ ਬੰਦਾ ਹੋਵੇ। ਔਰ ਸਭ ਤੋਂ ਵੱਡੀ ਮੈਂ ਇਹ ਗੱਲ ਕਰਨਾ ਵੀ ਅੱਜ ਦੇਖੋ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਸੁਣਦੇ ਹਾਂ, ਦੇਸ਼ ਵਿਦੇਸ਼ਾਂ ਵੱਲ ਲੋਕ ਭੱਜ ਰਹੇ ਨੇ, ਗੈਰ ਕਾਨੂੰਨੀ ਵੀ ਭੱਜ ਰਹੇ ਨੇ, ਜਾ ਰਹੇ ਨੇ ਔਰ ਕਿੰਨਾ ਨੁਕਸਾਨ ਵੀ ਹੋ ਰਿਹਾ ਸਾਡੀ ਨੌਜਵਾਨੀ ਦਾ। ਤੋ ਮੈਂ ਇਹ ਕਹਿੰਦਾ ਵੀ ਦੇਖੋ ਕਿੱਡੇ ਵੱਡੀ ਮਿਸਾਲ ਹੈ, ਮਤਲਬ ਕਿ ਮੈਂ ਨਹੀਂ ਕਹਿੰਦਾ ਵੀ ਸਾਡਾ ਭਤੀਜਾ ਹੈ, ਇਹ ਗੱਲ ਮਿਸਾਲ ਹੈ। ਮੈਂ ਇਸ ਗੱਲ ਦੀ ਗੱਲ ਕਰਨਾ ਕਰਨਾ ਵੀ ਦੇਖੋ ਇੱਕ ਪਿੰਡ ਦਾ, ਸਾਡਾ ਪਿੰਡ ਹੱਲਾ, ਪ੍ਰਾਇਮਰੀ ਸਕੂਲ ਵਿੱਚ ਪੜ੍ਹੇ, ਮਿਡਲ ਸਕੂਲ ਤੱਕ ਵੀ ਸਰਕਾਰੀ ਆ ਔਰ ਅੱਗੇ ਹੁਣ ਤੱਕ ਕਾਫੀ ਸਹੂਲਤਾਂ ਨੇ, ਉਦੋਂ ਸ਼ਾਇਦ ਇੰਨੀਆਂ ਵੀ ਨਹੀਂ ਸੀਗੀਆਂ। ਫਿਰ ਗੌਰਮੈਂਟ ਸਕੂਲ ਹੈ ਜਿਹੜਾ ਸਾਡੇ gurdaspur ਦਾ, ਉੱਥੋਂ ਪੜ੍ਹੇ ਅਤੇ ਕਾਲਜ ਵਿੱਚ ਵੀ ਗੌਰਮੈਂਟ ਕਾਲਜ।
ਸੋ ਮਾਣ ਜਿਹੜਾ ਇਸ ਚੀਜ਼ ਦਾ ਪੂਰਾ ਜਿਹੜਾ ਤੁਹਾਨੂੰ ਅੱਜ ਦੇਖੋ ਕਿ ਇਸ ਚੀਜ਼ ਦਾ ਮਾਣ ਹੈ, ਪਿੰਡ ਦੇ ਵਿੱਚ ਜਦੋਂ ਪਹੁੰਚੇ ਨੇ ਤਾਂ ਡਾਕਟਰ ਪਵਨ ਜੀ ਨੂੰ ਇੱਕ ਵਾਰ ਫਿਰ ਤੋਂ ਅਸੀਂ ਮੁਬਾਰਕਬਾਦ ਦੇਵਾਂਗੇ ਕਿ ਤੁਸੀਂ ਅੱਜ ਜਿਸ ਵੀ ਅ, ਮੁਕਾਮ ਤੇ ਤੁਸੀਂ ਪਹੁੰਚੇ ਹੋ, ਤੁਸੀਂ ਹੋਰ ਅੱਗੇ ਜਿਹੜਾ ਆਪਣੇ ਪਿੰਡ ਦਾ, ਪੰਜਾਬ ਦਾ ਨਾਮ ਜਿਹੜਾ ਉਹ ਰੋਸ਼ਨ ਕਰੋਗੇ। ਸੋ ਲਾਸਟ ਦੇ ਵਿੱਚ ਇੱਕ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਨੌਜਵਾਨ ਖਾਸ ਤੌਰ ਤੇ ਨਸ਼ਿਆਂ ਦੇ ਵਿੱਚ ਪੈ ਰਹੇ ਨੇ ਜਾਂ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਉਹਨਾਂ ਲਈ ਕੀ ਮੈਸੇਜ?
ਮੇਰਾ ਮੈਸੇਜ ਬਸ ਇਹੀ ਹੈ ਕਿ ਸਾਰੇ ਜਿਹੜੇ ਜਿੰਨੇ ਵੀ ਹੈਗੇ ਆ, ਆਪਣੇ ਟਾਈਮ ਨੂੰ ਸਹੀ ਜਗ੍ਹਾ ਯੂਜ਼ ਕਰੋ, ਆਪਣੇ ਰਿਸੋਰਸਿਸ ਨੂੰ ਸਹੀ ਜਗ੍ਹਾ ਯੂਜ਼ ਕਰੋ ਤੇ ਹਮੇਸ਼ਾ ਹੀ ਪੋਜ਼ੀਟਿਵ ਥਿੰਕਿੰਗ ਲੈ ਕੇ ਚੱਲੋ, ਨੈਗੇਟਿਵ ਸੋਚ ਨਹੀਂ ਲੈ ਕੇ ਆਉਣੀ। ਹਮੇਸ਼ਾ ਜਿਹੜੀ ਵੀ ਸਿਚੁਏਸ਼ਨ 'ਚ ਮਿਹਨਤ ਕਰੋ ਤੇ ਆਪਣੇ ਗੋਲ ਨੂੰ ਅਚੀਵ ਕਰਨ ਲਈ ਬਸ ਮਿਹਨਤ ਹੀ ਇੱਕ ਸਕਸੈਸ ਦਾ ਰਸਤਾ, ਹੋਰ ਕੁਛ ਨਹੀਂ ਹੈ।
ਸੋ ਇਹ ਡਾਕਟਰ ਪਵਨ ਜੋ ਕਿ ਅੱਜ ਸਾਇੰਟਿਸਟ ਬਣ ਕੇ ਪਹੁੰਚੇ ਨੇ ਇੰਡੋ ਪਾਕ ਬਾਰਡਰ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਔਰ ਬਾਕੀ ਬੱਚਿਆਂ ਲਈ ਵੀ ਮਿਸਾਲ ਪੇਸ਼ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਸਿਰਫ ਸਰਕਾਰੀ ਸਕੂਲ ਦਾ ਇੱਕ ਟੈਗ ਲੱਗਣਾ ਹੀ ਇਹ ਗਲਤ ਨਹੀਂ ਹੈ, ਕਿਉਂਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹੋਏ ਵੀ ਜਿਸ ਮੁਕਾਮ ਤੇ ਪਹੁੰਚੇ ਨੇ, ਉਹ ਬਾਕੀ ਬੱਚਿਆਂ ਲਈ ਵੀ ਮਿਸਾਲ ਪੇਸ਼ ਕੀਤੀ ਹੈ। ਇਨਸਾਨ ਜਦੋਂ ਮਿਹਨਤ ਕਰਦਾ ਹੈ ਤਾਂ ਕਿਸ ਹਾਲਾਤਾਂ ਦੇ ਵਿੱਚੋਂ ਉੱਠ ਕੇ ਤੇ ਕਿਸ ਮੁਕਾਮ ਤੱਕ ਪਹੁੰਚਦਾ ਹੈ, ਇਸ ਦੀ ਮਿਸਾਲ ਡਾਕਟਰ ਪਵਨ ਨੇ ਅੱਜ ਕਰ ਦਿਖਾਈ ਹੈ। ਔਰ ਸਾਰਿਆਂ ਦੇ ਸਾਹਮਣੇ ਇੱਕ ਮਿਸਾਲ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਹਨਾਂ ਪਿੰਡ ਦੀਆਂ ਛੋਟੀਆਂ-ਛੋਟੀਆਂ ਗਲੀਆਂ ਦੇ ਵਿੱਚੋਂ ਨਿਕਲਦੇ ਹੋਏ, ਇੱਕ ਛੋਟੇ ਜਿਹੇ ਘਰ ਦੇ ਵਿੱਚੋਂ ਨਿਕਲਦੇ ਹੋਏ, ਇਹ ਤਸਵੀਰ ਤੁਸੀਂ ਦੇਖੋ, ਇਹ ਉਸ ਘਰ ਦੀ ਤਸਵੀਰ ਹੈ ਜਿੱਥੇ ਡਾਕਟਰ ਪਵਨ ਇੱਕ ਇਸ ਛੋਟੇ ਘਰ 'ਚ ਰਹਿੰਦੇ ਹੋਏ ਆਪਣੇ ਪੰਜ ਮੈਂਬਰ ਜਿਹੜੇ ਪਰਿਵਾਰ ਦੇ ਵਿੱਚ ਸੀਗੇ, ਉਹਨਾਂ ਦੇ ਨਾਲ ਸਿਰਫ ਇੱਕ ਕਮਰੇ 'ਚ ਕਿਸ ਤਰੀਕੇ ਨਾਲ ਗੁਜ਼ਾਰਾ ਕੀਤਾ ਤੇ ਅੱਜ ਕਿਸ ਮੁਕਾਮ ਤੱਕ ਪਹੁੰਚ ਗਏ ਨੇ। ਸੋ ਫਾਦਰ ਸਾਹਿਬ ਸਾਡੇ ਨਾਲ ਸਭ ਤੋਂ ਪਹਿਲੇ ਮੌਜੂਦ ਨੇ। ਬਹੁਤ ਬਹੁਤ ਮੁਬਾਰਕਾਂ ਜੀ, ਪਹਿਲੇ ਤਾਂ ਬੱਚਾ ਅੱਜ ਇਸ ਮੁਕਾਮ ਤੇ ਤੁਹਾਡਾ ਪਹੁੰਚਿਆ।
ਤੁਹਾਨੂੰ ਵੀ, ਸਾਰੇ ਨਗਰ ਨੂੰ ਆ, ਪੂਰੇ ਦੇਸ਼ ਨੂੰ ਆ ਕਿ ਇਸ ਗਰੀਬ ਪਰਿਵਾਰ ਚੋਂ ਬੱਚਾ ਨਿਕਲਿਆ। ਖਾਸ ਖਾਸ ਸਾਡੀ ਮਹਾਸ਼ਾ ਬਰਾਦਰੀ ਨੂੰ ਪ੍ਰੇਰਨਾ ਵੀ ਇਹ ਬੱਚਾ ਜਿਹੜਾ ਉਹਨਾਂ ਦਾ, ਜਿਹਨਾਂ ਲੋਕਾਂ ਨੇ ਪੈਸੇ ਦਿੱਤੇ, ਇਹਦੀ ਐਡੀਸ਼ਨ ਦਿੱਤੀ, ਚਾਰ ਤਿੰਨ ਚਾਰ ਲੱਖ ਰੁਪਇਆ ਖਰਚਾ ਸੀ। ਮੈਂ ਤੇ ਚਕਲੇ ਵੇਲੇ ਵੇਚਦਾ ਰਿਹਾ, ਥਾਪੀਆਂ ਵਧਾਉਣੀਆਂ, ਚਾਲੀ ਦਿਹਾੜੀ ਲਾ ਲਈ, ਤੇ ਉਸ ਕਰਕੇ ਉਹਨਾਂ ਨੇ ਲੋਕਾਂ ਨੇ ਜਿਹਨਾਂ ਨੇ ਪੈਸੇ ਦਿੱਤੇ ਉਹਨਾਂ ਦਾ ਵੀ ਧੰਨਵਾਦ ਆ। ਡਾਕਟਰ ਮਿਸਿਸ ਪੰਨੂ, ਡਾਕਟਰ ਪੰਨੂ ਸਾਹਿਬ, ਡਾਲਾ ਸਾਹਿਬ, ਰੋਹਨ ਮਹਿਲ ਜੀ, ਅਹ ਮਤਲਬ ਤਰਲੋਚਨ ਸਿੰਘ ਵਕੀਲ ਇਸ ਦੁਨੀਆ ਤੇ ਨਹੀਂ ਰਹੇ। ਡਾਕਟਰ ਖੰਨਾ, ਪ- ਪ੍ਰੋਫੈਸਰ ਖੰਨਾ ਰਣਜੀਤ ਬਾਗ ਤੋਂ ਸੀ, ਉਹਨਾਂ ਬਹੁਤ ਹੈਲਪ ਕੀਤੀ। ਕੁੰਡਲ ਸਾਹਿਬ, ਹਾਂਜੀ, ਤੇ ਕਾਲੀਆ ਸਾਹਿਬ ਬੈਂਕ ਮੈਨੇਜਰ ਸਾਡੀ ਬਰਾਦਰੀ ਦੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਵੀ ਬਾਕੀਆਂ ਕੋਲ ਮੰਗੇ ਤੂੰ ਵੀ ਦੇ, ਵੀ ਮੈਂ ਤਾਂ ਮੰਗਤਾ, ਇੰਟਰਨੈਸ਼ਨਲ ਮੰਗਤਾ, ਤੇ ਸਾਰਿਆਂ ਕੋਲ ਮੰਗੇ ਤੇ ਮੰਗ ਕੇ ਤੇ ਇਹ ਇੱਥੋਂ ਤੱਕ ਮੁਕਾਮ ਤੇ ਪਹੁੰਚਿਆ। ਇਹ ਜਿਹੜਾ ਕਮਰਾ, ਇੱਕ ਕਮਰੇ 'ਚ ਰਹਿ ਕੇ ਮਿਹਨਤ ਕੀਤੀ, ਇਹਦੀ ਮਾਂ ਦੀ ਬਹੁਤ ਮਿਹਨਤ ਸੀ, ਕਿਉਂਕਿ ਬੱਚ ਬੰਦਾ ਤਾਂ ਕਮਾਉਂਦਾ, ਪੈਸੇ ਤੋਂ ਪੈਸਾ ਭੋਰ ਕੇ ਇਹਦੀ ਮਾਤਾ ਦੀ ਸਿਰ ਨੁਹਾਲਣਾ ਧੁਆਲਣਾ, ਹਾਂਜੀ, ਭੇਜਣਾ, ਸਿਰ ਵਾਲ ਕਰ ਕਰਨੇ, ਹਾਂਜੀ, ਉਸ ਕਰਕੇ ਇਹਨਾਂ ਨੇ ਮਤਲਬ ਬਹੁਤ ਮਿਹਨਤ ਕੀਤੀ, ਉਹਨੂੰ ਵੀ ਉਹਦੀ ਬਦੌਲਤ ਅੱਜ ਇੱਥੇ ਆਈ।
ਸੋ ਅੱਜ ਮਨ ਦੇ ਵਿੱਚ ਕਿੰਨੀ ਖੁਸ਼ੀ ਹੈ, ਬੱਚਾ ਇਸ ਮੁਕਾਮ ਤੇ ਪਹੁੰਚ ਗਿਆ ਔਰ ਅ, ਇੱਕ ਛੋਟੇ ਜਿਹੇ ਘਰ ਤੋਂ, ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਅੱਜ ਪੂਰੇ ਅ, ਦੇਸ਼ ਦਾ ਜਿਹੜਾ ਨਾਮ ਵੀ ਖਾਸ ਤੌਰ ਤੇ ਰੋਸ਼ਨ ਕੀਤਾ, ਕਿਸ ਤਰ੍ਹਾਂ ਦਾ ਮਾਣ ਮਹਿਸੂਸ?
ਬਹੁਤ ਬਹੁਤ ਮਾਣ ਮਹਿਸੂਸ ਹੁੰਦਾ ਕਿ ਮੈਂ ਬਹੁਤ ਮਿਹਨਤ ਕੀਤੀ, ਮੈਂ ਕਦੇ ਸੋਚਿਆ ਨਹੀਂ ਪਿਆ ਇਸ ਕਮਰੇ ਚੋਂ ਨਿਕਲ ਕੇ ਤੇ ਇਹ ਵੱਡਾ ਵੱਡਾ ਘਰ ਬਣੇਗਾ, ਕਦੀ ਨਹੀਂ ਸੋਚਿਆ, ਕਿਉਂਕਿ ਚਕਲੇ ਵੇਲਣੇ ਵੇਚਣ ਵਾਲਾ, ਪਲਾਸਟਿਕ ਦਾ ਸਮਾਨ ਵੇਚਣ, ਗਲੀ ਗਲੀ ਫਿਰਨ ਵਾਲਾ ਬੰਦਾ, ਹਾਂਜੀ, ਥਾਪੀਆਂ ਲਓ, ਚਕਲੇ ਲਓ, ਵੇਲਣੇ ਲਓ, ਪਲਾਸਟਿਕ ਦਾ ਸਮਾਨ ਲਓ, ਹਾਂਜੀ, ਸਾਰੀ ਦਿਹਾੜੀ ਕੁੱਤਿਆਂ ਨੂੰ ਭੌਂਕਣ ਵਾਲੀ ਗੱਲ ਹੀ ਆ, ਤੇ ਮਤਲਬ ਠੀਕ ਠੀਕ ਨੇ, ਤੇ ਸਾਰੀ ਦਿਹਾੜੀ ਰੌਲਾ ਪਾਉਣਾ ਤੇ ਫਿਰ ਜਾ ਕੇ ਕੋਈ ਰੋਟੀ ਦਾ ਮਸਲਾ ਬਣਦਾ ਰਿਹਾ। ਤੇ ਇਹਨੂੰ ਬੱਚੇ ਨੂੰ ਪੜ੍ਹਾਇਆ ਉਹਨਾਂ, ਜਿਹੜਾ ਡਾਕਟਰ ਪੰਨੂ ਸਾਹਿਬ ਹੋ ਗਏ, ਕੁੰਡਲ ਸਾਹਿਬ ਹੋ ਗਏ, ਮਨਜੀਤ ਸਿੰਘ ਡਾਲਾ ਹੋ ਗਿਆ, ਰਮਨ ਬਹਿਲ ਹੋ ਗਿਆ, ਮਤਲਬ ਕਰਾਰੀਆ ਸਾਹਿਬ ਹੋ ਗਏ, ਪ੍ਰੋਫੈਸਰ ਖੰਨਾ ਹੋ ਗਿਆ, ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ। ਮੈਂ ਛਿਆਲੀ ਵਾਰੀ ਖੂਨਦਾਨ ਦਿੱਤਾ ਦਾ, ਇਹ ਵੀ ਬਲੱਡ ਅਵਾਰਡਡ ਆ, ਸਰਕਾਰੀ ਸਾਹਿਬ ਨੇ ਮੈਨੂੰ ਅਵਾ- ਸਨਮਾਨਿਤ ਕੀਤਾ ਉਦੋਂ। ਹਾਂਜੀ, ਇਸ ਕਰਕੇ ਜਿਹੜੀ ਟੀਮ ਹੈ ਮੇਰੀ ਵਾਕਫ ਸੀ। ਜਦੋਂ ਬੱਚੇ ਨੂੰ ਪੜ੍ਹਾਉਣ ਦੀ ਵਾਰੀ ਆਈ, ਆਪਾਂ ਯੂਨੀਵਰਸਿਟੀ ਗਏ ਹਾਂ, ਪੁੱਛਿਆ ਫੀਸ, ਕਹਿੰਦਾ ਉਨੱਤੀ ਹਜ਼ਾਰ ਛੇ ਸੌ ਰੁਪਏ ਫੀਸ ਆ, ਦਸ ਹਜ਼ਾਰ ਹੋਟਲ ਦਾ। ਤੇ ਮੈਂ ਪ੍ਰੋਫੈਸਰ ਨੂੰ ਪੁੱਛਿਆ ਕਿੰਨਾ ਖਰਚਾ ਆਏਗਾ, ਉਹ ਕਹਿੰਦਾ ਘੱਟੋ ਘੱਟ ਤਿੰਨ ਤਿੰਨ ਕੁ ਲੱਖ ਰੁਪਈਆ। ਮੇਰੇ ਕੋਲ ਤਾਂ ਪੈਸੇ ਨਹੀਂ। ਫਿਰ ਮੈਂ ਡਾਕਟਰ ਸਾਹਿਬ ਨਾਲ ਕੀਤੀ ਗੱਲ, ਉਹਨਾਂ ਨੇ ਫਿਰ ਡਾਕਟਰ ਸਾਹਿਬ ਦੀ ਬਦੌਲਤ ਸਾਰਾ ਚੈਨਲ ਘੁੰਮਿਆ ਹੋਣਾ, ਪੈਸੇ ਡਾਲਾ ਸਾਹਿਬ ਨੂੰ ਕਿਹਾ, ਫਲਾਣੇ ਨੂੰ ਕਿਹਾ, ਦਿਓ, ਜਿੰਨੇ ਜਿੰਨੇ ਪੈਸੇ ਲਗਾਏ ਦਿੱਤੇ ਹੋਣਾ। ਤਾਂ ਅੱਜ ਬਹੁਤ ਵੱਡਾ
ਬੋਲੋ ਤੁਸੀਂ।
ਬਹੁਤ ਵਧੀਆ ਮਹਿਸੂਸ ਹੁੰਦਾ ਕਿ ਇਸ ਪਰਿਵਾਰ ਤੋਂ, ਇਸ ਘਰ ਤੋਂ ਉਹ ਨਿਕਲ ਕੇ ਆਪਾਂ ਉਸ ਘਰ 'ਚ ਗਏ ਆ। ਹਾਂਜੀ, ਇਹ ਬਰਾਦਰੀ ਨੂੰ ਤੇ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਖਾਸ ਕਰਕੇ ਆਪਣੀ ਮਾਸ਼ਾ ਬਰਾਦਰੀ ਨੂੰ ਵੀ ਨਸ਼ੇ ਛੱਡੋ ਤੇ ਬੱਚਿਆਂ ਨੂੰ ਪੜ੍ਹਾਓ। ਜਿਹੜੀ ਜੇ ਮੈਂ ਹਿੰਮਤ ਕਰ ਸਕਦਾ, ਤੁਸੀਂ ਵੀ ਕਰ ਸਕਦੇ ਹੋ। ਤਾਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਵੇਖ ਰਹੇ ਆ ਉਹ ਵੀ, ਉਹਨਾਂ ਨੂੰ ਵੀ ਤੇ ਖਾਸ ਕਰਕੇ ਬਰਾਦਰੀ ਵਾਲਿਆਂ ਨੂੰ ਵੀ, ਤੇ ਬੱਚੇ ਪੜ੍ਹਾਓ, ਫਿਰ ਹੀ ਤਰੱਕੀ ਸਾਡੇ ਦੇਸ਼ ਦੀ ਹੋਣੀ ਆ। ਸਾਡਾ ਮਾਸ਼ਾ ਬਰਾਦਰੀ ਜਿਹੜੀ ਆ ਬਹੁਤ ਥੱਲੇ ਆ, ਬਹੁਤ ਵਿਰਲੇ ਬੰਦੇ ਨੌਕਰੀ ਕਰ ਰਹੇ ਆ ਤੇ ਬਾਕੀ ਦਿਹਾੜੀ ਧੱਪਾ ਲਾ ਰਹੇ ਆ। ਬਾਕੀ ਇਹ ਬੱਚੇ ਹੀ ਪੜ੍ਹਨਗੇ ਤਾਂ ਕਾਮਯਾਬ ਹੋ ਸਕਦੇ ਆ। ਜਿੱਦਾਂ ਮੈਂ ਕਾਮਯਾਬ ਹੋਇਆ, ਤੁਸੀਂ ਵੀ ਕਾਮਯਾਬ ਹੋ ਸਕਦੇ ਹੋ, ਪਰ ਹਿੰਮਤ ਕੀਤੀ ਆ, ਹਿੰਮਤ ਨਹੀਂ ਛੱਡਣੀ ਚਾਹੀਦੀ। ਮੰਗਣਾ ਪਏ ਮੰਗ ਲਓ, ਕੁਝ ਕਰਨਾ ਪਏ ਕਰੋ। ਹਾਂਜੀ, ਮੈਂ ਵੀ ਤਾਂ ਮੰਗ ਮੰਗਤਾ ਬਣਾਈ ਆ, ਮੈਂ ਜਗ੍ਹਾ ਦੀ ਸੇਵਾ ਕਰਨਾ, ਫਿਰ ਕੀ ਤੇ ਅੱਗੇ ਮੰਗਤਾ ਹੁੰਦਾ ਤੇ ਮੰਗਣਾ ਕੋਈ ਵੱਡੀ ਗੱਲ ਨਹੀਂ ਆ। ਕਿਉਂਕਿ ਅਹ, ਜਦੋਂ ਫਿਰ ਇਹ ਪੜ੍ਹਦਾ ਸੀ ਜਦੋਂ, ਤੇ ਡੀ ਸਾਹਿਬ ਨੂੰ ਕਹਿੰਦਾ ਵੀ ਮਹਿੰਦਰਪਾਲ ਮੇਰੀ ਸੇਵਾ ਦੱਸ, ਤੇ ਡੀ ਸਾਹਿਬ ਮੌਕੇ ਤੇ ਸੀ ਉਦੋਂ ਜਦੋਂ ਐਮ ਐਸ ਸੀ ਕਰਦਾ ਸੀ, ਤੇ ਡੀ ਸਾਹਿਬ ਕਹਿੰਦਾ ਤਿੰਨ ਹਜ਼ਾਰ ਰੁਪਇਆ। ਮੈਂ ਰਾਜੇ ਦੇ ਘਰ ਤੇ ਮੋਤੀਆਂ ਦਾ ਖਾਲ, ਡੀ ਸਾਹਿਬ ਲੋਕਾਂ ਦਸ ਦਸ ਹਜ਼ਾਰ ਦਾ, ਤੁਸੀਂ ਤਿੰਨ ਹਜ਼ਾਰ ਦੇਣ ਡਏ ਹੋ। ਤੇ ਮੈਨੂੰ ਕਹਿੰਦਾ ਬੜਾ ਯਾਰ, ਮੈਂ ਕਿਹਾ ਜੀ ਜਦੋਂ ਮੰਗਣ ਤੁਰ ਪਏ ਫਿਰ ਕਾਹਦੀ ਗੱਲ ਆ। ਤੇ ਮੈਂ ਬੇਨਤੀ ਕਰਨਾ ਸਾਰੀ ਮਾਸ਼ਾ ਬਰਾਦਰੀ ਨੂੰ ਖਾਸ ਕਰਕੇ ਇਹ ਗੱਲ ਕਰਨਾ ਚਾਹੁੰਦਾ ਕਿ ਬੱਚੇ ਪੜ੍ਹਾਓ, ਫਿਰ ਹੀ ਤਰੱਕੀ ਹੋ ਸਕਦੀ ਹੈ। ਜੇ ਮੈਂ ਇੱਕ ਨਾ ਉਪਰਾਲਾ ਕਰਕੇ ਇਹ ਤੁ- ਇਹ ਤੁਹਾਡਾ ਹੀ ਬੱਚਾ, ਬਰਾਦਰੀ ਦਾ ਬੱਚਾ, ਤੇ ਨਾਂ ਰੋਸ਼ਨ ਹਿੰਦੁਸਤਾਨ 'ਚ ਕੀਤਾ, ਪੂਰੇ ਪੰਜਾਬ 'ਚ ਕੀਤਾ। ਹਾਂਜੀ, ਤੁਸੀਂ ਵੀ ਇੱਕ ਉਪਰਾਲਾ ਕਰੋ, ਬੱਚੇ ਜ਼ਰੂਰ ਪੜ੍ਹਾਓ।
ਸੋ ਇਹ ਇੱਕ ਪਿਤਾ ਦੀ ਖੁਸ਼ੀ ਹੈ ਕਿ ਕਿਸ ਤਰੀਕੇ ਦੇ ਨਾਲ ਜਦੋਂ ਇੱਕ ਪਿਤਾ ਨੂੰ ਮਾਣ ਮਹਿਸੂਸ ਹੁੰਦਾ, ਇੱਕ ਪਿਤਾ ਨੂੰ ਜਿਹੜੀ ਹੈ ਉਹ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਦੋਂ ਇਸ ਮੁਕਾਮ ਤੱਕ ਪਹੁੰਚਦੇ ਨੇ, ਇਹ ਖੁਸ਼ੀ ਹੈ। ਇਹ ਘਰ ਤੁਸੀਂ ਦੇਖੋ ਕਿ ਸਿਰਫ ਇੱਕ ਕਮਰੇ ਦੇ ਘਰ ਦੇ ਵਿੱਚ ਕਿਸ ਤਰੀਕੇ ਨਾਲ ਰਹਿ ਕੇ ਪਵਨ ਦੇ ਨਾਮ ਦੇ ਨਾਲ ਡਾਕਟਰ ਜੁੜਿਆ, ਨਾਲ ਹੀ ਅੱਜ ਪੂਰੇ ਜਿਹੜਾ ਪੰਜਾਬ ਦੇ ਵਿੱਚ ਨਾਮ ਨਹੀਂ, ਪੂਰੇ ਦੇਸ਼ ਦੇ ਵਿੱਚ ਜਿਹੜਾ ਨਾਮ ਰੋਸ਼ਨ ਕੀਤਾ, ਵਰਲਡ ਦੇ ਵਿੱਚ ਨਾਮ ਜਿਹੜਾ ਰੋਸ਼ਨ ਕੀਤਾ ਗੁਰਦਾਸਪੁਰ ਜ਼ਿਲ੍ਹੇ ਦਾ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Gurdaspur.